ਤੇ ਉਹ ਨਾ ਇੱਕ ਪਿੰਡ ਦਾ ਬੰਦਾ ਨਾ ਮੰਜੀਆਂ-ਮੰਜੀਆਂ ਕੱਢ ਲੀਆਂ ਸਾਰੇ ਬੈ ਗਏ ਉਹ ਤੁਹਾਨੂੰ ਚਾਹ ਪੀਣੀ ਸਰਦਾਰ ਦੀ ਚਾਹ ਪੀਣੀ ਨਹੀਂ ਆਂਦਾ ਤੁਹਾਨੂੰ ਪਿਉਣੀ ਪਿਉਣੀ ਚਾਹ ਆਂਦਾ ਭਾਜੀ ਕਿੱਥੋਂ ਆਏ ਜਾਂਦਾ ਨਨਕਾਣਾ ਸਾਹਿਬ ਆਂਦਾ ਚਲ ਫੇਰ ਖੈਰ ਹੈ ਵੇਖੀ ਜਿੱਥੇ ਸਾਡੀ ਪੱਗ ਦਾ ਸਾਡੀ ਦਸਤਾਰ ਦਾ ਇੰਨਾ ਸਤਕਾਰ ਹੈ ਤੇ ਸਾਨੂੰ ਇਹ ਲੋਕ ਆਪਣੇ ਆਪ ਚੰਗੀ ਲੱਗਣੀ ਘਰ ਬਣਾਉਣਾ ਬਣਵਾ ਲਓ ਹੁਣ ਕਰਤਾਰਪੁਰ ਤੋਂ ਮਿਸਤਰੀ ਵੇਲੇ ਹੋ ਗਏ ਇਹ ਗੱਲ ਉੱਥੇ ਹਰ ਸਿੱਖ ਦੀ ਜ਼ੁਬਾਨ ਤੇ ਸੀ ਪੀ ਇੰਜ ਲੱਗਦਾ ਕਿ ਜਿਵੇਂ ਪੂਰੇ ਪਾਕਿਸਤਾਨ ਦੇ ਮਿਸਤਰੀ ਇਕੱਠੇ ਕਰਕੇ ਤੇ ਕਰਤਾਰਪੁਰ ਸਾਹਿਬ ਹੀ ਲਾਤੇ ਸੀ ਜਿਹੜੇ 20 ਡਾਲਰ ਨੇ ਜਿਹੜੇ ਸਿੱਖ ਯਾਤਰੀਆਂ ਦੇਣੇ ਨੇ ਉਹ ਪਾਕਿਸਤਾਨ ਗਵਰਨਮੈਂਟ ਘਰ ਨਹੀਂ ਲੈ ਕੇ ਆਉਣੇ ਉੱਥੇ ਹੀ ਲੱਗਣੇ ਨੇ ਜਿਹੜੀ ਸਪੋਰਟਸਮੈਨਸ਼ਿਪ ਇਹਨਾਂ ਦੋ ਨਵਜੋਤ ਸਿੰਘ ਸਿੱਧੂ ਤੇ ইমরান ਖਾਨ ਸਾਹਿਬ ਨੇ ਵਿਖਾੜੀ ਹੈ ਨਾ ਉਹ ਯਾਰ ਸਾਡੇ ਸਾਰੇ ਸਿਆਸਤਦਾਨ ਇਤਰਾ ਦੇ ਹੋ ਜਾਣ ਪੀਟੀਐਨ 24 ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ ਪੱਖੋ ਕੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗ ਅੱਜ ਬਹੁਤ ਹੀ ਖੁਸ਼ਕਿਸਮਤੀ ਵਾਲੀ ਸਾਡੇ ਲਈ ਇਹ ਗੱਲ ਆ ਕਿ ਅੱਜ ਸਾਡੀ ਟੀਮ ਜਿਹੜੀ ਆ ਅ ਗੁਰੂ ਸਾਹਿਬ ਜੀ ਦੇ ਉਸ ਪੁੱਤਰ ਸਥਾਨ ਤੇ ਖੜੀ ਆ ਜਿੱਥੇ 550 ਸਾਲਾਂ ਪ੍ਰਕਾਸ਼ ਪੁਰਬ ਜਿਹੜਾ ਗੁਰੂ ਸਾਹਿਬ ਦਾ ਮਨਾਇਆ ਜਾ ਰਿਹਾ ਮੇਰੀ ਮੁਰਾਦ ਨਨਕਾਣਾ ਸਾਹਿਬ ਦੀ ਪੁੱਤਰ ਧਰਤੀ ਤੋਂ ਆ। ਔਰ ਇਸ ਧਰਤੀ ਤੇ ਆਇਆ ਸਾਨੂੰ 2-3 ਦਿਨ ਹੋ ਗਏ ਨੇ ਔਰ ਲਗਾਤਾਰ ਇੱਥੇ ਅਸੀਂ ਕਵਰੇਜ ਵੀ ਕਰਕੇ ਤੁਹਾਡੇ ਨਾਲ ਸਾਰੀਆਂ ਅਪਡੇਟਸ ਸਾਂਝੀਆਂ ਕੀਤੀਆਂ ਨੇ ਅਸੀਂ। ਕੋਸ਼ਿਥੇ ਬਹੁਤ ਸਾਰੀਆਂ ਮੌਜੂਦ ਹਸਤੀਆਂ ਦੇਸ਼ ਵਿਦੇਸ਼ ਚੋਂ ਲੋਕ ਸਾਡੀ ਜਾਣਕਾਰੀ ਮੁਤਾਬਕ ਇਸ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ 68 ਮੁਲਕਾਂ ਦੇ ਵਿੱਚੋਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਔਰ ਵੱਖ-ਵੱਖ ਲੋਕਾਂ ਦੇ ਨਾਲ ਮਿਲਦੇ ਆਂ ਗੱਲਾਂ ਬਾਤਾਂ ਕਰਦੇ ਆਂ ਸਾਰਾ ਕੁਝ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਅੱਜ ਸਾਨੂੰ ਇੱਕ ਐਸੀ ਮੌਜੂਦ ਹਸਤੀ ਮਿਲੀ ਹੈ ਕਿ ਜਿਹੜੇ ਕਿਸੇ ਜਾਣ ਪਹਿਚਾਣ ਦੇ ਮਹਤਾਜ ਨਹੀਂ ਬਹੁਤ ਚਰਚਿਤ ਹੈ ਔਰ ਇੱਥੇ ਕੰਮ ਉਹ ਕਰ ਰਹੇ ਨੇ ਆਪਣੇ ਚੈਨਲ ਲਈ ਪਰ ਉਹਨੂੰ ਕੰਮ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਘੱਟ ਮਿਲ ਰਿਹਾ ਤੇ ਲੋਕ ਆਟੋਗ੍ਰਾਫ ਫੋਟੋਗ੍ਰਾਫ ਆਦ ਲੈ ਰਹੇ ਆ ਕਿਉਂਕਿ ਪੂਰੀ ਦੁਨੀਆ 'ਚ ਵੱਸਦੇ ਲੋਕ ਜਿਹੜੇ ਆ ਉਹਨਾਂ ਦੇ ਨਾਂ ਤੋਂ ਬਖੂਬੀ ਜਿਹੜਿਆ ਵਾਕਿਫ ਹੈ ਔਰ ਮੈਂ ਤੁਹਾਨੂੰ ਉਹਨਾਂ ਦੇ ਬਾਰੇ ਮੇਰੇ ਜੀਹਨ ਚ ਬੜੀਆਂ ਖੂਬਸੂਰਤ ਲਾਈਨਾਂ ਆ ਰਹੀਆਂ ਨੇ ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਣ ਜਾ ਰਿਹਾ ਕਿ ਉੱਚਾ ਲੰਮਾ ਗੱਭਰੂ ਤੇ ਉਹਦੀ ਸੋਹਣੀ ਸੁਨਖੀ ਸੇਤ ਆ ਫੜਮਾਏ ਪੂਣੀਆਂ ਤੇ ਮੈਨੂੰ ਮੁੰਡਾ ਲੈਣ ਦੇ ਵੇਖ ਔ ਤੁਹਾਨੂੰ ਉਸ ਮੁੰਡੇ ਨਾਲ ਮਿਲਾਉਨੇ ਆ ਜੀ ਮੇਰੀ ਮੁਰਾਦ ਨਾਸਰ ਟੱਲੋ ਸਾਹਿਬ ਬਹੁਤ ਧੰਵਾਦ ਸ਼ੁਕਰੀਆ ਬਹੁਤ ਮਿਹਰਬਾਨੀ ਪਖੋਗੀ ਸਾਹਿਬ ਜੀ ਜੀ ਤੇ ਰਤਬਾ ਕੋ ਥੋੜਾ ਬਹੁਤਾ ਦੇ ਦਿੱਤਾ ਨਹੀਂ ਜੀ ਨਹੀਂ ਤੁਸੀਂ ਡਿਜ਼ਰਵ ਕਰਦੇ ਹੋ ਤੁਸੀਂ ਡਿਜ਼ਰਵ ਕਰਦੇ ਹੋ ਚਲੋ ਮਿਹਰਬਾਨੀ ਤੁਹਾਡੀ ਜਰਾ ਹਾਂ ਜੀ ਹਾਂ ਜੀ ਔਰ ਟੱਲੋ ਸਾਹਿਬ ਕਿੰਨੇ ਚਿਰ ਤੋਂ ਤੁਸੀਂ ਜਿਹੜਾ ਇਹ ਪੰਜਾਬੀ ਲਹਿਰ ਨਾਲ ਜੁੜ ਕੇ ਤੇ ਇਹ ਵਿਛੜਿਆਂ ਨੂੰ ਮਿਲਵਾ ਰਹੇ ਹੋ ਤੁਹਾਡੇ ਪੈਰਾਂ ਦੇ ਪੈਰ ਰੱਖਣ ਨੇ ਵਾਹ ਜੀ ਗੱਲ ਇਹ ਕੋਈ ਜ਼ਰਾਂਵਾਦੀ ਬਲਵਿੰਦਰ ਪੱਖੋ ਕੀ ਮੈਂ ਕਿਹਾ ਆਪਣੇ ਇੰਟਰਵਿਊ 'ਚ ਗੱਲ ਕਰਨੇ ਆ ਤੇ ਚੋਹਾਨ ਸਾਹਿਬ ਮੈਂ ਇਹਨਾਂ ਵੱਲੋਂ ਦੇਖ ਕੇ ਸ਼ੁਰੂਪੇ ਵੈਸੇ ਜੇ ਆਪਾਂ ਜ਼ੇਹਨ ਦੀ ਗੱਲ ਕਰੀਏ ਉਹ ਤਾਂ ਮੈਨੂੰ ਆਪਣੇ ਵਿਰਾਸਤ ਤੋਂ ਇਹ ਚੀਜ਼ਾਂ ਮਿਲਦੀਆਂ ਵੀ ਤੁਹਾਡਾ ਜ਼ੇਹਨ ਬਣਦਾ ਕਿਸ ਤਰ੍ਹਾਂ ਤੁਹਾਡਾ ਇਹ ਜਾਂਦਾ ਕਿੱਧਰ ਨੂੰ ਮੈਨੂੰ ਤੇ ਇਹ ਗੱਲਾਂ ਤੇ ਵੈਸੇ ਤੇ ਆਪਣੇ ਦਾਦੇ ਬਾਬੇ ਵੱਲੋਂ ਉਹ ਸਾਡੀ ਕਿਵੇਂ ਸਾਂ ਸੀ ਕਿਵੇਂ ਪਿਆਰ ਸੀ ਕਿੱਥੇ ਵਸਦੇ ਸਾਂ ਕਿਹੜਾ ਪਿੰਡ ਸੀ ਉਹ ਉਥੇ ਦਰਗਾਹ ਸਾਡੇ ਪੀਰਾਂ ਦੀ ਉਹ ਗੱਲਾਂ ਜ਼ੇਹ ਨਸ਼ੀਨ ਜ਼ੇਹਨ ਦੇ ਵਿੱਚ ਰਹਿੰਦੀਆਂ ਤੇ ਉਹ ਫਿਰ ਜਦੋਂ ਮੀਡੀਆ ਸੋਸ਼ਲ ਮੀਡੀਆ ਦਾ ਦੌਰ ਆਇਆ ਹਾਂ ਤੇ ਬਲਿੰਦਰ ਪਖੋ ਕੀ ਲਕੀਰਾਂ ਵਾਲੇ ਤੇ ਉਹਨਾਂ ਜਿੱਥੇ ਪੈਰ ਚੁੱਕਦੇ ਸੀ ਉਹਦੇ ਮਗਰ ਪੈਰ ਰੱਖ ਦਿੱਤਾ ਸੀ ਵਾਹ ਜੀ ਵਾਹ ਜੀ ਬਹੁਤ ਸ਼ੁਕਰੀਆ ਤੁਹਾਡਾ ਔਰ ਇੱਕ ਗੱਲ ਮੈਂ ਢੱਲੋ ਸਾਹਿਬ ਤੁਹਾਡੇ ਕੋਲ ਸਪੈਸ਼ਲੀ ਪੁੱਛਣਾ ਚਾਹਾਂਗਾ ਜਿਹੜੇ ਤੇ ਸਾਡੇ ਬਜ਼ੁਰਗ ਇਧਰੋਂ ਉਧਰ ਜਾਂ ਉਧਰੋਂ ਇਧਰ ਮਾਈਗ੍ਰੇਟ ਹੋਏ ਆ ਉਹਨਾਂ ਦੀ ਤਾਂ ਸਾਨੂੰ ਸਮਝ ਆਉਂਦੀ ਆ ਕਿ ਉਹ ਮਿੱਟੀ ਨਾਲ ਮੋਹ ਹੋਇਓ ਘਰ ਉਹ ਖੂ ਬੋਰ ਉਹਨਾਂ ਨੂੰ ਯਾਦ ਆਉਂਦੇ ਆ ਜਿਹੜੀ ਨੈਕਸਟ ਜਨਰੇਸ਼ਨ ਹੈ ਜਿਵੇਂ ਤੁਸੀਂ ਹੋ ਤੁਸੀਂ ਕਦੀ ਇੰਡੀਆ ਨਹੀਂ ਗਏ ਜਾਂ ਮੈਂ ਕਦੀ ਇਸ ਤੋਂ ਪਹਿਲਾਂ ਪਾਕਿਸਤਾਨ ਨਹੀਂ ਆਇਆ ਸਾਡੇ ਮਨ ਦੇ ਵਿੱਚ ਵੀ ਇੱਕ ਖਿੱਚ ਜੀ ਆ ਵੀ ਯਾਰ ਆਪਣੇ ਬਜ਼ੁਰਗਾਂ ਦੀ ਧਰਤੀ ਤੇ ਜਾਈਏ ਹਾਂਜੀ ਤੁਹਾਡੇ ਮਨ 'ਚ ਵੀ ਆ ਵੀ ਯਾਰ ਮੈਨੂੰ ਪੰਜ ਵਾਰ ਜਾਣ ਦਾ ਮੌਕਾ ਮਿਲ ਜੇ ਤੇ ਮੈਂ ਆਪਣੇ ਬਜ਼ੁਰਗਾਂ ਦਾ ਪਿੰਡ ਵੇਖ ਕੇ ਆਵਾਂ ਉਹਦੀ ਕੀ ਵਜ੍ਹਾ ਹੈ ਉਹਦੀ ਵਜ੍ਹਾ ਇਹ ਹੈ ਸਾਨੂੰ 500 ਸਾਲ ਵੀ ਹੋ ਜਾਣ ਨਾ ਜੀ ਅਸ ਸਾਡੇ ਦਿਲਾਂ ਦੇ ਵਿੱਚ ਇਹ ਤਾਂਗ ਇਹ ਖਿੱਚ ਰਹਿਣੀ ਰਹਿਣੀ ਕਿਉਂਕਿ ਅਸੀਂ ਇੱਕ ਮਿੱਟੀ ਦੇ ਜੰਮੇ ਆ ਇੱਕ ਧਰਤੀ ਦੇ ਜੰਮੇ ਆ ਇੱਕੋ ਕੁਛਾਂ ਪਿੱਛੇ ਸਾਡਾ ਖੂਨ ਇੱਕ ਆ ਸਾਡਾ ਡੀਐਨਏ ਇੱਕ ਹੀ ਆ ਸਾਡਾ ਡੀਐਨਏ ਇੱਕ ਹੈ ਅਸੀਂ ਸਾਰੇ ਇੱਕੋ ਹੋ ਜਾਈਏ ਸਾਡੇ 'ਚ ਮੈਂ ਕਿਹਨਾਂ ਰੱਬ ਨਾ ਕਰੇ ਖੁਦਾ ਨਾਲ ਖਾਸਤਾ ਜਿਹੜਾ 47 'ਚ ਜੋ ਵਾਪਰਿਆ ਜੋ ਕੁਛ ਹੋਇਆ ਉਹ 10 ਵਾਰ ਵੀ ਫੇਰ ਹੋ ਜੇ ਨਾ ਖੁਦਾ ਨਾਲ ਖਾਸਤਾ ਰੱਬ ਨਾ ਕਰੇ ਸਾਡੇ 'ਚੋ ਪਿਆਰ ਮੁਹੱਬਤ ਮੋਹ ਫਿਰ ਵੀ ਨਹੀਂ ਮੁਕਣਾ ਐਡੇ ਵੱਡੇ ਲੈਵਲ ਤੇ ਕਤਲੋਗਾਰਥ ਹੋਈ ਤੇ ਅੱਜ ਸਾਡੇ ਦਿਲਾਂ ਦੇ ਵਿੱਚ ਕੀ ਆ ਲੋਕ ਤੁਹਾਨੂੰ ਕਿੰਨਾ ਪਿਆਰ ਕਰਦੇ ਆ ਜਿਹੜਾ ਮੀਡੀਆ ਨੇ ਜਿਹੜੀ ਗੱਲ ਫੈਲਾਈ ਨਫ਼ਰਤ ਫੈਲਾਈ ਉਹ ਇੱਕ ਸਾਈਡ ਤੇ ਲੇਕਿਨ ਜੇ ਆਪਾਂ ਜਦੋਂ ਹੁਣ ਤੁਸੀਂ ਲੋਕਲ ਲੋਕਾਂ ਨੂੰ ਵੇਖੋ ਨਿੱਕੇ ਨਿੱਕੇ ਮੁੰਡੇ 10 15 15 ਸਾਬ ਮੈਨੂੰ ਫੋਨ ਕਰਦੇ ਆ ਯਾਰ ਵੀਜ਼ਾ ਕਿਵੇਂ ਲਗੂ ਮੈਂ ਆਪਣੇ ਬਾਬਾ ਮੇਰਾ ਫੌਤ ਹੋ ਗਿਆ ਡੈਥ ਹੋ ਗਈ ਆ ਉਹ ਆਂਦਾ ਹੁੰਦਾ ਸੀ ਫਲਾਣਾ ਪਿੰਡ ਨੂੰ 15 ਸਾਲ ਦੇ ਮੁੰਡੇ ਨੂੰ ਕੀ ਪਤਾ ਉਹਨੇ ਦੱਸਿਆ ਉਹਦੇ ਬਜ਼ੁਰਗਾਂ ਨੇ ਉਹਦੇ ਬਾਬੇ ਨੂੰ ਦੱਸਿਆ ਆਪਣੇ ਪੇਟ ਬਾਰੇ ਦੱਸਿਆ ਆਪਣੇ ਘਰਾਂ ਬਾਰੇ ਦੱਸਿਆ ਸਰਦਾਰਾਂ ਨਾਲ ਪਿਆਰ ਬਾਰੇ ਦੱਸਿਆ ਹਿੰਦੂਆਂ ਨਾਲ ਕੀ ਸਾਇੰਸ ਸੀ ਉਹਨਾਂ ਨਾਲ ਦੱਸਿਆ ਇਵਨ ਇਥੋਂ ਤੱਕ ਕਿ ਮੈਨੂੰ ਨਹੀਂ ਸੀ ਪਤਾ ਕਿ ਹਿੰਦੂਆਂ ਦੇ ਵਿੱਚ ਰਿਵਾਜ ਚੱਲਦਾ ਸਤੀ ਵਾਲਾ ਅੱਜ ਦੇ ਮੁੰਡਿਆਂ ਨੂੰ ਵੀ ਪਤਾ ਪਾਕਿਸਤਾਨ ਦੇ ਨੂੰ ਉਹਨਾਂ ਦੇ ਵੱਡਿਆਂ ਦੱਸਿਆ ਉਹਨਾਂ ਨੂੰ ਵੀ ਉੱਥੇ ਐਵੇਂ ਹੁੰਦਾ ਸੀ ਉਹਨਾਂ ਨੂੰ ਸਤੀ ਕਰ ਮੈਨੂੰ ਨਹੀਂ ਸੀ ਪਤਾ ਮੈਨੂੰ ਹੁਣ ਕਿਸੇ ਕੋਲੋਂ ਪਤਾ ਚੱਲੇਗਾ ਹਾਂ ਇਹ ਸਤੀ ਪ੍ਰਥਾ ਜਿਹੜੀ ਆ ਮੁੜ ਕੇ ਆਣ ਕੇ ਗੁਰੂ ਸਾਹਿਬਾਨਾਂ ਨੇ ਹੀ ਖਤਮ ਕੀਤੀ ਆ ਭਈ ਇਹ ਹੁੰਦਾ ਸੀਗਾ ਉਸ ਸਮੇਂ ਦੌਰਾਨ ਇਹ ਜਿਹੜੀ ਗੱਲ ਆ ਔਰ ਟਿਲੋਂ ਸਾਹਿਬ ਸਾਡੇ ਕੋਈ ਇਨਸੀਡੈਂਟ ਹੋ ਜਾਂਦੀ ਆ ਤੇ ਸਦਾ ਇਲਜ਼ਾਮ ਪਾਕਿਸਤਾਨ ਤੇ ਹਾਂਜੀ ਇਹ ਕੁਝ ਲੋਕ ਯਾਰ ਅਸੀਂ ਇੱਥੇ ਆਏ ਆ ਤਿੰਨ ਤਰੀਕ ਦੇ ਅੱਜ ਸਾਨੂੰ ਕਿੰਨੇ ਦਿਨ ਹੋ ਗਏ ਹਫ਼ਤੇ ਤੋਂ ਵੱਧ ਇੱਥੇ ਸਾਨੂੰ ਹੋ ਗਿਆ ਮਿਲੂ ਤੇ ਕੋਈ ਇਥੇ ਲੱਭਾ ਨਹੀਂ ਕੋ ਟੈਰਰਿਸਟ ਤੁਹਾਨੂੰ ਕੋ ਲੱਗਾ ਇਸ ਤਰ੍ਹਾਂ ਦੀ ਗੱਲ ਅਸਲ ਦੇ ਵਿੱਚ ਬਹੁਤਾਂ ਰੋਲ ਮੀਡੀਆ ਦਾ ਮੈਂ ਬਲੇਮ ਕਰਾਂਗਾ ਜਿਹੜਾ ਉਧਰ ਦਾ ਇੰਡੀਆ ਦਾ ਮੀਡੀਆ ਕੁਝ ਸਾਰਾ ਨਹੀਂ ਜੀ ਪੰਜਾਬ ਦਾ ਮੀਡੀਆ ਮੈਂ ਹੁਣ ਵੇਖ ਰਿਹਾ ਪਿਛਲੇ ਕੁਝ ਸਾਲ ਤੋਂ ਪੋਜ਼ਿਟਿਵ ਜਿਹੜਾ ਵਾ ਬਿਲਕੁਲ ਪੋਜ਼ਿਟਿਵ ਜਾ ਰਿਹਾ ਤੇ ਕੁਝ ਉਹਨਾਂ ਕੇ ਮੇਰੀ ਰਿਕਵੈਸਟ ਹੈ ਉਹਨਾਂ ਲਈ ਕ੍ਰਿਟਿਸਿਜ਼ਮ ਨਹੀਂ ਉਹਨਾਂ ਨੂੰ ਰਿਕਵੈਸਟ ਹੈ ਕਿ ਖੁਦਾਰਾ ਕੁਝ ਇਹਨਾਂ ਨੂੰ ਪਿਆਰ ਵਾਲੇ ਪਾਸੇ ਆਓ ਇੱਕ ਜਿਹੜੀ ਅੱਗ ਜਿਹੜੀ ਉਹ ਇਹਨਾਂ ਹਰ ਵੇਲੇ ਵਿਖਾਈ ਜਾ ਪਾਕਿਸਤਾਨ ਕੀ ਤਰਫ ਸੇ ਮੱਛਰ ਆ ਗਏ ਗਰਮ ਹਵਾ ਆ ਗਈ ਇਹ ਹੋ ਗਿਆ ਉਹ ਹੋ ਗਿਆ ਅਤਨਕਵਾਦੀ ਆ ਗਏ ਯਾਰ ਤੁਸੀਂ ਪਾਕਿਸਤਾਨ ਇਨੇ ਦਿਨ ਹੋ ਗਏ ਪਾਕਿਸਤਾਨ ਮੀਡੀਆ ਵੇਖਿਆ ਕੋਈ ਇਸ ਤਰ੍ਹਾਂ ਦੀ ਐਂਟੀ ਇੰਡੀਆ ਤੁਹਾਨੂੰ ਕੋ ਖਬਰ ਮਿਲੀ ਹੋਵੇ ਮੈਂ ਵੇਖੋ ਇੱਕ ਬਿਲਕੁਲ ਤੁਹਾਡੀ ਸਹੀ ਗੱਲ ਆ ਮੈਂ ਵੇਖੋ ਇਨਸੀਡੈਂਟ ਜਿਹੜੀਆਂ ਨੇ ਟੈਰੋਰਿਜ਼ਮ ਦੇ ਨਾਲ ਰਿਲੇਟਡ ਨਹੀਂ ਉਹ ਪਾਕਿਸਤਾਨ ਚ ਵੀ ਹੁੰਦੀਆਂ ਨੇ ਜਿੱਥੇ ਵੀ ਬਵਾਤ ਧਮਾਕੇ ਹੁੰਦੇ ਨੇ ਉਹ ਬਲੇਮ ਇੰਡੀਆ ਨੂੰ ਕਰਦੇ ਨੇ ਉਹ ਤਾਂ ਜਵਾਬ ਦਵਾ ਜਿੰਨਾ ਨੁਕਸਾਨ ਟੈਰਰਿਜ਼ਮ ਦੀ وجہ ਨਾਲ ਪਾਕਿਸਤਾਨ ਨੂੰ ਹੋਇਆ ਮੈਨੂੰ ਨਹੀਂ ਲੱਗਦਾ ਵੀ ਕਿਸੇ ਦਾ ਹੋਇਆ ਹੋਗਾ ਪਾਕਿਸਤਾਨ ਨੇ ਕਦੀ ਬਰੇਮ ਕੀਤਾ ਕਿੱਥੋਂ ਆਏ ਕੌਣ ਆਏ ਇਸ ਬਹਿਸ ਚ ਪਾਵਾਂਗੇ ਫਿਰ ਅਸੀਂ ਦੂਜੇ ਪਾਸੇ ਜਾਵਾਂਗੇ ਫਿਰ ਸਾਡਾ ਮੋਟੋ ਆ ਸਾਡਾ ਮਕਸਦ ਜਿਹੜਾ ਵਾ ਉਹ ਪੂਰਾ ਨਹੀਂ ਹੁੰਦਾ ਜੋ ਅਸੀਂ ਸੋਚਦੇ ਆ ਠੀਕ ਹੈ ਜਿਸ ਪਿਆਰ ਮੁਹੱਬਤ ਦੀ ਖਾਤਰ ਆਪਾਂ ਗੱਲ ਕਰਦੇ ਆ ਜਦੋਂ ਆਪਾਂ ਉਸ ਪਾਸੇ ਆ ਜਾਾਂਗੇ ਉਹ ਗੱਲ ਨਹੀਂ ਪੂਰੀ ਹੋ ਜੀ ਇਹ ਇੰਟਰਨੈਸ਼ਨਲੀ ਜਿਹੜੀਆਂ ਤਾਕਤਾਂ ਉਹਨਾਂ ਦੇ ਅਸਰ ਬਸੂ ਪਾਕਿਸਤਾਨ ਨੇ ਜਿਵੇਂ ਹੁਣ ਉਹਤੇ ਕੰਟਰੋਲ ਕੀਤਾ ਦੁਨੀਆ ਤੇ ਕੋਈ ਮਿਸਾਲ ਨਹੀਂ ਇਸ ਤਰ੍ਹਾਂ ਕੰਟਰੋਲ ਕਰਨ ਦੀ ਜਿਹੜਾ ਟੈਰਰਿਜ਼ਮ ਨੂੰ ਕੰਟਰੋਲ ਕੀਤਾ ਤੁਸੀਂ ਵੇਖਦੇ ਹੋ ਫਿਰਦੇ ਹੋ ਫ੍ਰੀਲੀ ਘੁੰਮਦੇ ਹੋ ਤੁਹਾਨੂੰ ਕਿਸ ਤਰ੍ਹਾਂ ਦੀ ਐਕਟੀਵਿਟੀ ਲੱਗਦੀ ਤੇ ਨਹੀਂ ਜੇ ਤੇ ਲੱਗਦੀ ਹੈ ਦੱਸੋ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਇੱਥੇ ਇਦਾਂ ਦੀ ਗੱਲਬਾਤ ਨਹੀਂ ਲੱਗੀ ਪਰ ਕੁਝ ਲੋਕ ਮੁਤਸਬੀ ਸੋਚ ਦੇ ਲੋਕ ਜਿਹੜੇ ਨਾ ਉਹ ਸਾਡੇ ਵਾਲੇ ਪਾਸੇ ਵੀ ਹੈ ਤੇ ਤੁਹਾਡੇ ਵਾਲੇ ਪਾਸੇ ਵੀ ਹੋਣਗੇ। ਸਰ ਸਰ ਇਸ ਪਾਸੇ ਵੀ ਹੈ। ਬਿਲਕੁਲ ਹੈ ਨੇ ਇੱਧਰ ਵੀ ਹੈ ਨੇ ਉਧਰ ਵੀ ਹੈ ਨੇ ਲੇਕਿਨ ਮੈਂ ਜੇ ਗੱਲ ਕਰਾਂ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਲੋਕ ਪਿਆਰ ਕਰਦੇ ਆ ਇੰਡੀਆ ਤੋਂ ਜਿਹੜਾ ਆਉਂਦਾ ਨਾ ਮੈਂ ਤੁਹਾਨੂੰ ਇੱਕ ਛੋਟੀ ਜੀ ਮਿਸਾਲ ਦਾਂ ਅਸੀਂ ਪਿੰਡ ਚਲੇ ਗਏ ਇੱਕ ਜੀ ਜੀ ਮੈਂ ਤਾਂ लवली ਉਹ ਪੱਗ ਨੂੰ ਬਣੀਆ ਸਲਾਮਾ ਪੂਰਾ ਪਿੰਡ ਇਕੱਠਾ ਹੋ ਜਾਂਦਾ ਜਦੋਂ ਵੀ ਇੰਡੀਆ ਤੋਂ ਬੰਦਾ ਆਇਆ ਇੰਡੀਆ ਤੋਂ ਉਹਨਾਂ ਨੂੰ ਕੀ ਪਤਾ ਵੀ ਨਨਕਾਣਾ ਸਾਹਿਬ ਤੋਂ ਹੀ ਆ ਤੇ ਉਹ ਨਾ ਇੱਕ ਪਿੰਡ ਦਾ ਬੰਦਾ ਨਾ ਮੰਜੀਆਂ-ਮੰਜੀਆਂ ਕੱਢ ਲੀਆਂ ਸਾਰੇ ਬਹਿ ਗਏ ਉਹ ਤੁਹਾਨੂੰ ਚਾਹ ਪੀਣੀ ਸਰਦਾਰ ਜੀ ਚਾਹ ਪੀਣੀ ਸਰਦਾਰ ਦੀ ਚਾਹ ਹੋਣੀ ਐਂ ਸਿਰ ਮਾਰੀ ਜਾਵੇਂ ਨਾਲ ਚਾਹ ਪੀਣੀ ਆ ਕੇ ਆ ਕੇ ਜੀ ਚਲੋ ਜੀ ਨਹੀਂ ਯਾਰ ਅਸੀਂ ਨਹੀਂ ਪੀਣੀ ਸਾਨੂੰ ਦੇਰ ਹੋਣ ਰਹੀ ਆ ਹਾਂਜੀ ਤੇ ਉਹ ਪੁੱਛਣ ਟਾਈਮ ਆ ਭਾਜੀ ਨਹੀਂ ਆਂਦਾ ਤੁਹਾਨੂੰ ਪਿਉਣੀ ਪਿਉਣੀ ਚਾਹ ਆਂਦਾ ਭਾਜੀ ਕਿੱਥੋਂ ਆਏ ਜਾਂਦਾ ਨਨਕਾਣਾ ਸਾਹਿਬੋਂ ਆਂਦਾ ਚਲ ਫੇਰ ਖੈਰ ਆ ਅਹੀਂ ਬਣਾ ਸੇ ਇਹ ਲੋਕਲੀਆਂ ਦੀ ਖੈਰ ਆ ਪਿੱਛੇ ਇੰਡੀਆ ਤੋਂ ਹੁੰਦਾ ਫਿਰ ਤੁਹਾਡੀ ਸੇਵਾ ਕਰਨੀ ਸੀ ਫਿਰ ਚਾਹ ਵੀ ਹੋਣੀ ਸੀ ਠੀਕ ਠੀਕ ਇਹਨਾਂ ਲੋਕ ਪਿਆਰ ਕਰਦੇ ਨਹੀਂ ਇਹਦੇ 'ਚ ਕੋਈ ਸ਼ੱਕ ਨਹੀਂ ਜੀ ਇੰਨੀ ਮੁਹੱਬਤ ਸਾਨੂੰ ਮਿਲੀ ਆ ਪਈ ਮੈਨੂੰ ਮੈਂ ਤੁਹਾਨੂੰ ਸਮਝਣਾ ਕਿ ਸਾਡੀ ਪੱਕਾ ਪਾਸਪੋਰਟ ਹੈ ਪਾਕਿਸਤਾਨ ਚ ਹਾਂ ਪਾਸਪੋਰਟ ਬਿਲਕੁਲ ਪਾਸਪੋਰਟ ਔਰ ਆ ਵੇਖੋ ਨਨਕਾਣਾ ਸਾਹਿਬ ਦੇ ਇਸ ਕੰਪਲੈਕਸ ਦੇ ਵਿੱਚ ਓਨਲੀ ਹਰ ਬੰਦੇ ਦੀ ਚੈਕਿੰਗ ਹੁੰਦੀ ਆ ਕਾਰਡਸ ਚੈੱਕ ਕੀਤੇ ਜਾਂਦੇ ਨਹੀਂ ਜਦੋਂ ਅਸੀਂ ਆਉਣਾ ਜਾਣਾ ਸਾਨੂੰ ਕੋਈ ਚੈੱਕ ਵੀ ਨਹੀਂ ਕਰਦਾ ਤੂੰ ਹੱਥ ਚ ਕੀ ਅੰਦਰ ਲੈ ਕੇ ਚੱਲੇ ਕੋਈ ਟੈਨਸ਼ਨ ਹੀ ਨਹੀਂ ਬਿਲਕੁਲ ਔਰ ਵੇਖੇ ਜਿੱਥੇ ਸਾਡੀ ਪੱਕ ਦਾ ਸਾਡੀ ਦਸਤਾਰ ਦਾ ਇੰਨਾ ਸਤਕਾਰ ਹੈ ਤੇ ਸਾਨੂੰ ਉਹ ਲੋਕ ਆਪਣੇ ਆਪ ਚੰਗੀ ਲੱਗਣੀ ਸਾਡੀ ਦਸਤਾਰ ਦਾ ਸਤਕਾਰ ਕੋਈ ਵੀ ਕਰੇ ਕੋਈ ਵੀ ਮੁਲਕ ਕਰੇ ਕੋਈ ਵੀ ਕਮਿਊਨਿਟੀ ਕਰੇ ਉਹਦੇ ਲਈ ਜਾਨ ਦੇਣ ਤੱਕ ਹਾਜ਼ਰ ਆ ਸੀ ਬਾਕੀ ਮੈਨੂੰ ਇਹ ਦੱਸੋ ਵੀ ਕਿਹੜੀ ਗਿੱਦੜ ਸਿੰਗੀ ਆ ਜਿਹੜਾ ਕੰਮ ਮੈਂ ਕਹਿੰਦਾ ਜੇ ਕੋਠੀ ਬਣਾਉਣੀ ਚਾਹੀਏ ਜੋ ਅਸੀਂ ਕਰਤਾਰਪੁਰ ਸਾਹਿਬ ਵੇਖਿਆ ਸਾਡੇ ਕੈਮਰੇ ਦੀ ਅੱਖ ਨਾਲ ਪੂਰੀ ਦੁਨੀਆ ਨੇ ਵੀ ਵੇਖਿਆ ਉਹ ਵੀ ਮੈਨੂੰ ਇਹ ਸਮਝਾਓ ਵੀ 10 ਮਹੀਨਿਆਂ ਚ ਐਡਾ ਪ੍ਰੋਜੈਕਟ ਇਹ ਮਤਲਬ ਨਾ ਮੁਮਕਿਨ ਕੰਮ ਜਿਹੜਾ ਨਾ ਉਹ ਉੱਥੇ ਹੋ ਗਿਆ ਮੈਂ ਨਾ ਵਹੀ ਇੱਥੇ ਜਿਹੜੀ ਪ੍ਰੋਗਰੈਸ ਦੀ ਰਿਪੋਰਟ ਕਰਦੇ ਰਹੀ ਤੇ ਵਕਤਨ ਵਕਤਨ ਜੀ 24 ਆਵਰਸ ਰਾਉਂਡ ਦ ਕਲੌਕ ਜਿਹੜਾ ਕੰਮ ਹੁੰਦਾ ਸੀ ਇਵਨ ਰੋਜ਼ੇ ਸਾਨੂੰ ਫੁੱਲ ਗਰਮੀ ਦੇ ਵਿੱਚ ਜੀ ਮਜ਼ਦੂਰ ਤਾਂ ਫੁੱਲ ਡੈਡੀਕੇਸ਼ਨ ਦੇ ਨਾਲ ਲੱਗੇ ਸੀ ਬਿਲਕੁਲ ਇੱਕ ਮਿੰਟ ਵਾਸਤੇ ਵੀ ਇੱਕ ਬੰਦੇ ਨੂੰ 10 ਫੁੱਟ ਦਾ ਟੋਟਾ ਦਿੱਤਾ ਇੱਕ ਠੇਕੇਦਾਰ ਨੂੰ ਵੀ ਤੂੰ ਐ 8 ਵਜੇ ਤੱਕ ਇਹ ਟੋਟਾ ਕਰਨਾ ਹੈ 9 ਵਜੇ ਤੱਕ ਉਹਦੋਂ ਇੱਕ ਫੁੱਟ ਵੀ ਰਹਿ ਗਿਆ ਨਾ ਉਹ ਉਸੇ ਟਾਈਮ ਚੇਂਜ ਅਗਲਾ ਠੇਕੇਦਾਰ ਵੀ ਇਹ ਆਪਣੀ ਜਿਹੜੀ ਕਮਿਟਮੈਂਟ ਸੀ ਉਹਤੇ ਪੂਰਾ ਨਹੀਂ ਉਤਰਿਆ ਹਾਂ ਇਥੋਂ ਤੱਕ ਕਿਉਂਕਿ ਐਫ ਡਬਲਯੂਓ ਪਾਕਿਸਤਾਨ ਆਰਮੀ ਦਾ ਇੱਕ ਦਾਰਾ ਉਹਦੇ ਅੰਡਰ ਕੰਮ ਸੀ ਜੀ ਤੇ ਜੇ ਇਹਨੇ ਸ਼ਾਰਟ ਟਾਈਮ ਦੇ ਵਿੱਚ ਆਪਾਂ ਉਹਦੀ ਬੈਡਿੰਗ ਵੰਨੇ ਆ ਉਹਦੀ ਕੰਪੈਕਸ਼ਨ ਵੰਨੇ ਆ ਕਿਸੇ ਦੇ ਵਿੱਚ ਕੰਪਰੋਮਾਈਜ਼ ਨਹੀਂ ਆ ਵੀ ਜੇ ਅਸੀਂ ਆਖਦੇ ਆਂ ਵੀ ਉਹ ਕਿਸੇ ਤਰ੍ਹਾਂ ਤੋਂ ਪੱਥਰ ਬਹਿ ਗਿਆ ਕਿਸੇ ਤਰ੍ਹਾਂ ਤੋਂ ਨੀ ਬਹਿ ਗਈ ਵੀ ਸ਼ਾਰਟ ਟਾਈਮ ਸੀ ਉਹਨੂੰ ਪ੍ਰੋਪਰ ਉਹਨੂੰ ਉਹਦੀ ਕੰਪੈਕਸ਼ਨ ਕਰਕੇ ਪ੍ਰੋਪਰ ਉਹਦੀ ਬੈਡਿੰਗ ਕਰਕੇ ਫਿਰ ਉਹਦੇ ਤੇ ਉਹ ਸਾਰੀ ਕੀ ਉਹ ਸਾਰੀਆਂ ਕੀਤੀਆਂ ਗਈਆਂ ਬਿਲਕੁਲ ਮੈਂ ਇਹ ਗੱਲ ਅਕਸਰ ਗੱਲ ਕੀਤੀ ਹੈ ਜੀ ਭਈ 10 ਮਹੀਨੇ ਚ ਜਾਂ 1 ਸਾਲ ਦੇ ਵਿੱਚ ਆਪਣੀ ਕੋਠੀ ਪਾਉਣੀ ਹੋਏ ਤੇ ਨਹੀਂ ਬਣਦੀ ਹਾਂਜੀ ਮਤਲਬ ਉਹ ਪੋਸੀਬਲ ਨਹੀਂ ਔਰ ਐ ਫਾਈਨਲ ਟੱਚ ਦਿੱਤਾ ਪਿਆ ਸੀਗਾ ਕਿਤੇ ਕਮਾਲ ਵੀ ਜਿਵੇਂ ਪੂਰੇ ਟਾਈਮ ਦੇ ਵਿੱਚ ਜਿਤਨਾ ਉਹ ਟਾਈਮ ਬਾਉਂਡ ਹੀ ਕਰਕੇ ਸਾਰਾ ਕੁਝ ਰੱਖਿਆ ਗਿਆ ਸੀਗਾ ਇੱਕ ਟਵਿੱਟਰ ਤੇ ਟ੍ਰੈਂਡ ਚੱਲ ਰਿਹਾ ਸੀ ਜੀ ਹੁਣ ਤੱਕ ਜਦੋਂ ਦੀ ਪਾਕਿਸਤਾਨ ਤਹਿਰੀਕ ਇਨਸਾਫ ਦੀ ਗਵਰਨਮੈਂਟ ਆਈ ਇਮਰਾਨ ਖਾਨ ਦੀ ਅਲੀ ਡਿਵੈਲਪਮੈਂਟ ਦੇ ਕਮਾਲ ਇਹਨਾਂ ਦਾ ਧਿਆਨ ਨਹੀਂ ਸੀ ਬਿਲਕੁਲ ਤੇ ਉਹ ਤੇ ਇੱਕ ਟ੍ਰੈਂਡ ਟਵਿੱਟਰ ਤੇ ਚੱਲਦਾ ਸੀ ਵੀ ਹੁਣ ਸ਼ਹਿਰਾਂ ਦੇ ਵਿੱਚ ਇੰਨੇ ਮਜ਼ਦੂਰ ਇੰਨੇ ਮਿਸਤਰੀ ਇੰਨੀ ਲੇਬਰ ਉੱਥੇ ਲੱਗੀ ਸੀ ਜੀ ਉਹ ਟ੍ਰੈਂਡ ਇਹ ਚੱਲਦਾ ਸੀ ਟਵਿੱਟਰ ਦੇ ਵਿੱਚ ਜਿੰਨੇ ਜਿੰਨੇ ਕੋ ਆਪਣਾ ਕੰਮ ਕਰਾਉਣਾ ਕੋ ਪ੍ਰੋਜੈਕਟ ਕਰਾਉਣਾ ਕੋ ਘਰ ਬਣਾਉਣਾ ਬਣਵਾ ਲਓ ਹੁਣ ਕਰਤਾਰਪੁਰ ਤੋਂ ਮਿਸਤਰੀ ਵੇਲੇ ਹੋ ਗਏ ਵੀ ਪਹਿਲਾਂ ਮਿਸਤਰੀ ਮਜ਼ਦੂਰ ਨਹੀਂ ਲੱਭਦੇ ਇਹ ਗੱਲ ਉੱਥੇ ਹਰ ਸਿੱਖ ਦੀ ਜ਼ੁਬਾਨ ਤੇ ਸੀ ਵੀ ਇੰਜ ਲੱਗਦਾ ਕਿ ਜਿਵੇਂ ਪੂਰੇ ਪਾਕਿਸਤਾਨ ਦੇ ਮਿਸਤਰੀ ਇਕੱਠੇ ਕਰਕੇ ਤੇ ਕਰਤਾਰਪੁਰ ਸਾਹਿਬ ਹੀ ਲਾਤੇ ਸੀ ਔਰ ਸੱਚਮੁੱਚ ਜਿੰਨੀ ਡੈਡੀਕੇਸ਼ਨ ਨਾਲ ਜਿੰਨੀ ਸਫਾਈ ਦੇ ਨਾਲ ਉਹ ਕੰਮ ਕੀਤਾ ਗਿਆ ਨਾ ਸੱਚਮੁੱਚ ਸਾਡਾ ਦਿਲ ਕਰਦਾ ਜੇ ਤੁਹਾਡੇ ਇੱਕ ਇੱਕ ਕਾਰੀਗਰ ਦੇ ਹੱਥ ਚੁੰਮ ਲਈਏ ਯਾਰ ਆਪਣਾ ਸਿਰ ਉਹਨਾਂ ਦੇ ਕਦਮਾਂ 'ਚ ਰੱਖ ਦਈਏ ਜਿਨ੍ਹਾਂ ਨੂੰ ਸਤਿਗੁਰੂ ਨੇ ਇਹ ਮੌਕਾ ਦਿੱਤਾ ਮੈਂ ਤੁਹਾਡੇ ਨਾਲ ਸ਼ਾਇਦ ਗੱਲ ਕੀਤੀ ਸੀ ਭਈ ਸਾਡੀ ਸੰਗਤ ਨੂੰ ਵੀ ਹੁਣ ਸੇਵਾ ਕਰਨ ਦਾ ਉੱਥੇ ਕਿਉਂਕਿ ਬਾਕੀ ਕੁਝ ਕੰਮ ਰਹਿੰਦਾ ਅਸੀਂ ਇੰਨੇ ਖੁਸ਼ ਹੋਏ ਵੇਖ ਕੇ ਤੇ ਫਿਰ ਵੀ ਤੁਹਾਡੇ ਇੰਤਜ਼ਾਮੀਆਂ ਦੇ ਕੁਝ ਬੰਦੇ ਸਾਨੂੰ ਮਿਲੇ ਕਹਿੰਦੇ ਭਾਜੀ ਕਿਤੇ ਅਗਲੇ ਸਾਲ ਆਇਓ ਫਿਰ ਤੁਹਾਨੂੰ ਇਹ ਜੰਨਤ ਦਾ ਨਜ਼ਾਰਾ ਨਾ ਆਏ ਤੇ ਫਿਰ ਤੁਸੀਂ ਕਹਿੰਦੇ ਅਗਲਾ ਫੇਜ਼ ਵੇਖਿਓ ਅਗਲੇ ਫੇਜ਼ 'ਚ ਬਹੁਤ ਸਾਰਾ ਕੰਮ ਰਾਇਸ਼ਾ ਲੰਗਰ ਹਾਲ ਲਾਇਬ੍ਰੇਰੀ ਮਿਊਜ਼ੀਅਮ ਈਚ ਐਂਡ ਏਵਰੀਥਿੰਗ ਦਾ ਅਗਲਾ ਫੇਜ਼ ਜਿਹੜਾ ਵਾ ਉਹਦੇ ਤੇ ਬੜਾ ਵਧੀਆ ਤਰੀਕੇ ਨਾਲ ਕੰਮ ਹੋਊਗਾ ਜਿਹੜੇ 20 ਡਾਲਰ ਨੇ ਜਿਹੜੇ ਸਿੱਖ ਯਾਤਰੀਆਂ ਦੇਣੇ ਨੇ ਉਹ ਪਾਕਿਸਤਾਨ ਗਵਰਨਮੈਂਟ ਘਰ ਨਹੀਂ ਲੈ ਕੇ ਆਉਣੇ ਉੱਥੇ ਹੀ ਲੱਗਣੇ ਨੇ ਉਹ ਇੰਨੀ ਅਮਾਉਂਟ ਨਹੀਂ ਆ ਭੀ ਉਹਦੇ ਨਾਲ ਇਹ ਸੰਗਤਾਂ ਨੂੰ ਆਪ ਪਰਸਨਲੀ ਆਉਣਾ ਪੈਣਾ ਆ ਕੇ ਇੱਥੇ ਸੰਗਤ ਕਿਉਂਕਿ ਜਿੱਡਾ ਵੱਡਾ ਪ੍ਰੋਜੈਕਟ ਹੈ ਜਿੱਡਾ ਵੱਡਾ ਪਲਾਨ ਹੈ ਉਹਦੀ ਦੇਖ ਰੇਖ ਲਈ ਉਹਦੀ ਸਫਾਈ ਲਈ ਉਹਦੇ ਲਈ ਪੈਸਾ ਚਾਹੀਦਾ ਠੀਕ ਹੈ ਸੰਗਤਾਂ ਨੂੰ ਆਪ ਵੀ ਉਧਰ ਝਕਾਓ ਕਰਨਾ ਪਏਗਾ ਆ ਕੇ ਸੇਵਾ ਕਰਨੀ ਪਏਗੀ ਜਿਹਦੇ ਨਾਲ ਉਹਨੂੰ ਮੇਨਟੇਨ ਰੱਖਿਆ ਜਾਵੇ ਉਹਦੀ ਖੂਬਸੂਰਤੀ ਨੂੰ ਵਧਾਇਆ ਜਾਵੇ ਘਟਾਇਆ ਨਾ ਜਾਵੇ ਅੱਛਾ ਬਹੁਤ ਸਾਰੀ ਜ਼ਮੀਨ ਅਕਵਾਇਰ ਕੀਤੀ ਗਈ ਹੋਏਗੀ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਠਨੋ ਸਾਹਿਬ ਅਜੇ ਰਿਪੋਰਟਰ ਵੀ ਤੁਸੀਂ ਉੱਥੇ ਜਾਂਦੇ ਆਉਂਦੇ ਰਹੇ ਹੋ ਵੀ ਕੁਝ ਲੋਕ ਸਾਲਾਂ ਤੋਂ ਜ਼ਮੀਨਵਾਰੇ ਸੀ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਹੋਈ ਵੀ ਯਾਰ ਚੰਗਾ ਲੱਗੇ ਸਿੱਖਾਂ ਦਾ ਬਣਾਉਣ ਸਾਨੂੰ ਸਾਡਾ ਵਿਹਾੜਾ ਹੋ ਗਿਆ ਕੁਝ ਇਸ ਤਰ੍ਹਾਂ ਦੀ ਕੋਈ ਇਹ ਤੇ ਗਰਾਊਂਡ ਲੈਵਲ ਤੇ ਜੇ ਆਪਾਂ ਗੱਲ ਕਰੀਏ ਇਹ ਤੇ ਹੁੰਦੀਆਂ ਹੀ ਆ ਕਿਉਂਕਿ ਗਵਰਨਮੈਂਟ ਜਦੋਂ ਆ ਪੈਸੇ ਦਿੰਦੀ ਆ ਗਵਰਨਮੈਂਟ ਦਿੰਦੀ ਸਰਕਾਰੀ ਰੇਟ ਤੇ ਗਰਾਊਂਡ ਲੈਵਲ ਤੇ ਰੇਟ 15 20 ਲੱਖ ਸੀ ਉਹ ਵੈਸੇ ਉਹਨਾਂ ਨੂੰ 4 4 ਲੱਖ ਮਿਲਿਆ ਫੌਰੀ ਉਹਨਾਂ ਨੇ ਕਬਜ਼ਾ ਵੀ ਲਿਆ ਫਸਲਾਂ ਵੀ ਤਬਾਹ ਹੋਈਆਂ ਉਹਦਾ ਚਲੋ ਮੁਆਵਜ਼ਾ ਵੀ ਜਦੋਂ ਗਵਰਨਮੈਂਟ ਨੇ ਦਿੱਤਾ ਉਹ ਆਪਣੇ ਗਵਰਨਮੈਂਟ ਦੇ ਹਿਸਾਬ ਨਾਲ ਦਿੱਤਾ ਵੇਖੋ ਉਹਨਾਂ ਨੂੰ ਪੈਸੇ ਤੇ ਜ਼ਾਰੀ ਗੱਲ ਆ ਥੋੜੇ ਮਿਲੇ ਆ ਉਹਨਾਂ ਦੇ ਗਿਲੇ ਸ਼ਿਕਵੇ ਵੀ ਹੋਣਗੇ ਲੇਕਿਨ ਫਿਰ ਵੀ ਸਾਈਡਾਂ ਵਾਲੇ ਲੋਕ ਖੁਸ਼ ਨੇ ਵੀ ਇੱਥੇ ਲੋਕ ਆਉਣਗੇ ਅਸੀਂ ਬੜੇ ਪਛੜੇ ਅਸੀਂ ਦੂਜੇ ਸ਼ਹਿਰਾਂ ਨਾਲ ਲੋਕ ਇੱਥੇ ਆਉਣਗੇ ਅਸੀਂ ਕੋਈ ਦੁਕਾਨ ਬਣਾਉਂ ਕੋ ਪਲਾਜ਼ਾ ਬਣਾਉਂ ਕੋ ਹੋਟਲ ਬਣਾਉਂ ਲਾਗੇ ਲਾਗੇ ਤੇ ਲੋਕਾਂ ਦਾ ਰੋਜ਼ਗਾਰ ਚੱਲੇਗਾ ਕੰਮ ਚੱਲੇਗਾ ਜਿਹੜੇ ਹੁਣ ਲਾਗੇ ਲਾਗੇ ਲੋਕ ਆ ਗਏ ਆ ਉਹਨਾਂ ਦੀਆਂ ਜ਼ਮੀਨਾਂ ਦਾ ਰੇਟ ਹੁਣ ਕਿਤੇ ਦਾ ਕਿਤੇ ਸਾਡੇ ਸਾਡੇ ਵੀ 20-25 ਲੱਖ ਰੁਪਏ ਨੂੰ ਰੇਟ ਸੀਗਾ ਔਰ ਜਦੋਂ ਦਾ ਇੱਕ ਕੋਰੀਡੋਰ ਬਣ ਗਿਆ ਸਾਡੇ ਹੁਣ 1 ਕਰੋੜ ਮੰਗ ਰਹੇ ਜੱਟ ਐਵੇਂ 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 ਹਾਂਜੀ ਜ਼ਾਹਰੀ ਗੱਲ ਉੱਥੇ ਵੀ ਲੋਕਾਂ ਨੂੰ ਇਹ ਆਪੀ ਕਿਉਂਕਿ ਸਾਡਾ ਡੇਰਾ ਬਾਬਾ ਨਾਨਕ ਸ਼ਹਿਰ ਜਿਹੜਾ ਬਹੁਤ ਛੋਟਾ ਜਿਹਾ ਸ਼ਹਿਰ ਹੈ ਹਾਂਜੀ ਤੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਸੰਗਤਾਂ ਨਰੋਵਾਲ ਤੋਂ ਬੜੀ ਦੂਰ ਪੈ ਜਾਂਦਾ ਵਾ ਜੀ ਕਰਤਾਰਪੁਰ ਆਪਣੇ ਸ਼ਕਰਗੜ ਰੋਡ ਤੇ ਉਹ ਬੜਾ ਪਛੜਿਆ ਰਿਹਾ ਸੀ ਇਹਨਾਂ ਡਿਵੈਲਪਮੈਂਟ ਦਾ ਕੰਮ ਨਹੀਂ ਸੀ ਹੁਣ ਸੜਕਾਂ ਬਣ ਗਈਆਂ ਹੁਣ ਉਹ ਲੋਕਾਂ ਦੀ ਆਵਾਜ਼ਾਈ ਹੋਊਗੀ ਲੋਕਾਂ ਨੇ ਪੈਟਰੋਲ ਪੰਪ ਰਾਜ ਬਣਾ ਲੇ ਪਲਾਜ਼ਾ ਵੀ ਸ਼ੁਰੂ ਹੋ ਗਏ ਜ਼ਾਹਰੀ ਗੱਲ ਹੈ ਲੋਗਾਂ ਨੀਆਂ ਪਰੇਸ਼ਾਨੀਆਂ ਜ਼ਰੂਰ ਹੋਈਆਂ ਹੋਣਗੀਆਂ ਜਿਹੜੀ 4 ਲੱਖ ਦੀ ਪੈੜੀ 10 ਲੱਖ ਦੀ 15 ਲੱਖ ਦੀ ਪੈੜੀ 4 ਦੀ ਲਈ ਹੋ ਜਾਂ ਫਸਲਾਂ ਫੌਰੀ ਤੌਰ ਤੇ قبضہ ਲਿਆ ਹੋ ਸਰਕਾਰੀ ਰੇਟ ਦੇ ਤਾਂ ਉਹ ਲੋਕਾਂ ਨੂੰ ਪ੍ਰੋਬਲਮ ਤੇ ਆਈ ਹੋ ਲੇਕਿਨ ਇਨ ਫਿਊਚਰ ਉਹਨਾਂ ਲੋਕਾਂ ਲਈ ਫੈਸਿਲਟੀਆਂ ਨੇ ਉਹਨਾਂ ਦੇ ਅੱਗੇ ਵਧਣ ਦੇ ਮੌਕੇ ਜਿਹੜੇ ਜ਼ਿਆਦਾ ਹੋਣ ਨਾਲੇ ਇੱਕ ਗੱਲ ਮੈਂ ਸ਼ੇਅਰ ਕਰ ਦਿਆਂ ਉਹਨਾਂ तमाम ਪਾਕਿਸਤਾਨੀ ਉਹ ਕਿਸਾਨਾਂ ਨੂੰ ਉਹ ਜਿਹੜੇ ਫਾਰਮਰਸ ਸੀਗੇ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਨੇ ਭਈ ਚਾਹੇ ਸਰਕਾਰ ਰਹੀਂ ਜਾਂ ਕਿਸੇ ਢੰਗ ਰਹੀਂ ਤੁਹਾਡੀਆਂ ਜ਼ਮੀਨਾਂ ਗੁਰੂ ਘਰ ਦੇ ਕੰਮ ਲਈ ਜਿਹੜੀਆਂ ਨੇ ਜ਼ਮੀਨਾਂ ਵਰਤੀਆਂ ਗਈਆਂ ਨੇ ਮੈਂ ਦਾਅਵੇ ਨਾ ਕਹਿਣਾ ਸੱਚੇ ਪਾਤਸ਼ਾਹ ਬੱਤਰਾਂ ਨਾਲ ਗੁਣਾ ਕਰਕੇ ਵਾਪਸ ਦੇਣਗੇ ਇਹ ਤੁਸੀਂ ਵੇਖ ਲਿਓ ਉਹਨਾਂ ਦੀਆਂ ਪੀੜੀਆਂ ਕਿੱਥੋਂ ਦੀਆਂ ਕਿੱਥੇ ਜਾਂਦੀਆਂ ਇਹ ਸਾਡਾ ਵਿਸ਼ਵਾਸ ਹੈ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਇਨਸ਼ਾ ਅੱਲਾਹ ਜੀ ਰੱਬ ਸੁਣਾ ਖੈਰ ਕਰੇ ਉਹਨਾਂ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਜਿਹੜੀ ਬਣਦਾ ਸੀ ਉਹ ਇਨ ਕੇਸ ਅਗਰ ਨਹੀਂ ਵੀ ਮਿਲਿਆ ਜਿਵੇਂ ਤੁਸੀਂ ਕਿਹਾ ਉਹਨਾਂ ਨੂੰ 72 ਗੁਣਾ ਜ਼ਿਆਦਾ ਹੋ ਕੇ ਮੁੜੇਗਾ ਤੇ ਇੱਥੇ ਹੀ ਸਾਡਾ ਵੀ ਜਿਹੜਾ ਚੰਗੇ ਕੰਮ ਵਾਸਤੇ ਚੰਗੇ ਪਰਪਸ ਵਾਸਤੇ ਆਪਾਂ ਕੁਝ ਵੀ ਦਿੰਨੇ ਆ ਦਾਨ ਕਰਦੇ ਆ ਸੇਵਾ ਕਰਦੇ ਆ ਤੇ ਰੱਬ ਉਹਨੂੰ 100 ਗੁਣਾ ਕਰਕੇ ਮੋੜਦਾ ਰੱਬ ਜਿਹੜੇ ਵਾ ਕਿਸੇ ਦਾ ਕਰਜ਼ਾ ਨਹੀਂ ਰੱਖਦਾ ਚਲੋ ਸਾਹਿਬ ਜਿਹੜਾ ਕੰਮ ਤੁਸੀਂ ਕਰਦੇ ਹੋ ਬਜ਼ੁਰਗਾਂ ਦੇ ਨਾਲ ਕੋਈ ਇੱਕ ਸਟੋਰੀ ਜਿੰਨੇ ਇਹ ਦਿਲ ਨੂੰ ਝੰਜੋੜ ਕੇ ਰੱਖਤਾ ਹੋਏ ਤੇ ਰਾਤ ਨੀਂਦ ਨਾ ਆਈ ਹੋਏ ਕਿ ਯਾਰ ਅੱਜ ਮੈਂ ਬਜ਼ੁਰਗ ਦੀ ਗੱਲਬਾਤ ਉਹਦੇ ਮੈਂ ਵਿਚਾਰ ਸੁਣ ਕੇ ਆਇਆ ਤੇ ਮੈਨੂੰ ਰਾਤ ਨੀਂਦ ਨਹੀਂ ਆਈ ਜਾਂ ਮੇਰਾ ਦਿਲ ਕਰਦਾ ਇਹਨੂੰ ਮੈਂ ਉੱਡ ਕੇ ਲੈ ਜਾ ਪਾਕਿਸਤਾਨ ਇੰਡੀਆ ਚ ਪੱਖੋਗੀ ਸਾਹਿਬ ਸਟੋਰੀਆਂ ਤੇ ਤੁਹਾਨੂੰ ਪਤਾ ਕਾਫੀ ਆਪਾਂ 4 500 ਕੀਤੀ ਬਹੁਤ ਸਾਰੀਆਂ ਨੇ ਜੀ ਅੱਗੇ ਆਪਾਂ ਕੋਰਟ ਵੀ ਇੱਕ ਦੋ ਪ੍ਰੋਗਰਾਮਾਂ ਚ ਕੀਤੀਆਂ ਨੇ ਜਿਹੜੀਆਂ ਉਹ ਮੈਨੂੰ ਲੱਗਦਾ ਵੀ ਮੇਰੇ ਤੇ ਆਪਣੇ ਆਪਣੇ ਤੇ ਬੀਤੀਆਂ ਜੀ ਚਲੋ ਉਹ ਮੈਂ ਕੋਟ ਨਹੀਂ ਕਰਦਾ ਇਹ ਟੱਚਿੰਗ ਤੁਹਾਨੂੰ ਇੱਕ ਦੱਸਣਾ ਪਿੱਛੇ ਜੇ ਥੋੜੇ ਦਿਨ ਪਹਿਲਾਂ ਹੀ ਨਿਊਜ਼ੀਲੈਂਡ ਤੋਂ ਸਾਡੇ ਦੋਸਤ ਆਏ ਨਵਤੇਜ ਰੰਧਾਵਾ ਪਰਮਿੰਦਰ ਪਾਪਾ ਟੋਇਟੋਏ ਜੀ ਜੀ ਉਹ ਨਿਊਜ਼ੀਲੈਂਡ ਤੋਂ ਬੜੇ ਜਾਣੇ ਮਾਣੇ ਨੇ ਹਾਂ ਜੀ ਹਾਂ ਜੀ ਉਹ ਆਏ ਤੇ ਉਹਨਾਂ ਦੇ ਨਾ ਫੁੱਫਾ ਜੀ ਆਏ ਸੀ ਪਾਕਿਸਤਾਨ ਜੀ ਇੱਕ ਮੀਆਂ ਬੀਵੀ ਕੋ ਯੰਗ ਹੀ ਸਨ ਮੇਰੇ ਨਾਲੋਂ ਵੀ ਕੋ ਪੰਜ ਸਾਲ ਛੋਟੇ ਹੋਣਗੇ ਇੱਕ ਉਹਨਾਂ ਦਾ ਬੱਚਾ ਸੀ ਬੇਟਾ ਸੀ ਉਹਨਾਂ ਦਾ ਉਹਨਾਂ ਨੇ ਗੋਦੀ ਚੁੱਕਿਆ ਸੀ ਉਹ ਉਹ ਨਾ ਬੀਬੀ ਉਹਨੂੰ ਲੈ ਕੇ ਰਸਤੇ ਚ ਲੋਤੀ ਆਂਦਾ ਮੇਰੀ ਫੁੱਫੀ ਫੁੱਫਾ ਨੂੰ ਮਿਲੇ ਤੇ ਮੈਨੂੰ ਖਲਾਰ ਲਿਆ ਉਹਨਾਂ ਨੇ ਨਾ ਅੱਛਾ ਪਰਮਿੰਦਰ ਉਹਨਾਂ ਦੀ ਫੁੱਫੀ ਤੇ ਫੁੱਫਾ ਨੇ ਜੀ ਸਰਦਾਰ ਜੀ ਮੇਰੀ ਗੱਲ ਸੁਣ ਲਿਓ ਉਹ ਖਲੋਗੇ ਸਰਦਾਰ ਜੀ 2 ਮਿੰਟ ਖਲੋਵੋਗੇ ਮੈਂ ਆਪਣੇ ਪੁੱਤ ਨੂੰ ਲੈ ਕੇ ਆਉਣਾ ਅੱਛਾ ਉਹ ਮੁੰਡਾ ਆਂਦਾ ਯੰਗ ਇਸ ਮੁੰਡਾ 25 26 ਸਾਲ ਦਾ ਤੇ ਉਹ ਆਪਣੇ ਨਾ ਘਰ ਦੀ ਨੂੰ ਮਿਸਿਸ ਆਪਣੇ ਨੂੰ ਤੇ ਆਪਣੇ ਮੁੰਡੇ ਨੂੰ ਜਿਹੜਾ ਗੋਦ ਚ ਚੁੱਕਿਆ ਸੀ ਉਹਨੂੰ ਲੈ ਆ ਬਹੁਤ ਸਾਰੇ ਇਸ ਤਰ੍ਹਾਂ ਦੇ ਵਾਕਿਆਤ ਹੋਏ ਨੇ ਦੋਵਾਂ ਪਾਸੇ ਇਹ ਕਤਲੋਗ ਆ ਰਹੇ ਤੇ ਨਹੀਂ ਹੋਈ ਆ ਕੁਝ ਲੋਗ ਤੇ ਜਿਹੜੇ ਨੇ ਰਹਿ ਗਏ ਜਿਨ੍ਹਾਂ ਦਾ ਕੋਈ ਵੀ ਨਾ ਬਚਿਆ ਉਹ ਕੁੜੀਆਂ ਇੱਧਰ ਰਹਿ ਗਈਆਂ ਉਹ ਬੰਦੇ ਇੱਧਰ ਰਹਿ ਗਏ ਇਸੇ ਤਰ੍ਹਾਂ ਹੀ ਉਧਰ ਵੀ ਕੁੜੀਆਂ ਰਹਿ ਗਈਆਂ ਜਾਂ ਜਿਨ੍ਹਾਂ ਦੇ ਸਾਰੇ ਖਤਮ ਹੋ ਗਏ ਉਹ ਉੱਥੇ ਹੀ ਰਹਿ ਗਏ ਇਸੇ ਤਰ੍ਹਾਂ ਦੀ ਕਹਾਣੀ ਸੀ ਉਹਦੀ ਮਾਂ ਸੀ ਸਰਦਾਰਨੀ ਤੇ ਉਹ ਸਾਰੇ ਮਾਰ ਖਾਪ ਗਏ ਤੇ ਵਿਚਾਰੀ ਇੱਥੇ ਰਹਿ ਗਈ ਤੇ ਉਹਦੀ ਮਾਂ ਦਾ ਵੀ ਮੇਰੀ ਮਾਂ ਨੇ ਮੈਨੂੰ ਸਰਦਾਰ ਜੀ ਆਪਣੇ ਪੁੱਤ ਨੂੰ ਮੁੰਡੇ ਨੂੰ ਲੈ ਲੈ ਕੇ ਆਇਆ ਨਾ ਆੰਦਾ ਸਰਦਾਰ ਜੀ ਮੇਰੀ ਮਾਂ ਦਾ ਨਾਂ ਸੀ ਆ ਮੇਰੀ ਮਾਂ ਸੀ ਸਰਦਾਰਨੀ ਤੇ ਉਹ ਇਸ ਤਰ੍ਹਾਂ ਉਹਦੇ ਨਾਲ ਸਾਰੇ ਮਰ ਗਏ ਉਹਦੇ ਕਤਲ ਹੋ ਗਏ ਤੇ ਇੱਥੇ ਰਹਿ ਗਈ ਤੇ ਉਹ ਮੈਨੂੰ ਅੱਜ ਤੱਕ ਇਹ ਕਹਿੰਦੀ ਰਹੀ ਸੀ ਪੁੱਤ ਜਦੋਂ ਤੇਰਾ ਪੁੱਤ ਹੋਇਆ ਨਾ ਤੇ ਮੈਂ ਮੇਰਾ ਹੁਣ ਲੂ ਕੰਡੇ ਖੜੇ ਹੋ ਗਿਓ ਗੱਲ ਦੱਸੀ ਨਹੀਂ ਜਾਣਦੇ ਵੀ ਜਦੋਂ ਤੇਰਾ ਪੁੱਤ ਹੋਇਆ ਨਾ ਉਹਨੂੰ ਕਿਸੇ ਸਰਦਾਰ ਕੋਲੋਂ ਪਿਆਰ ਦਿਵਾਇਂ ਓਏ ਹੋਏ ਕੀ ਬਾਤ ਕੀ ਹੋਇਆ ਤੇ ਮੈਂ ਆਪਣੇ ਪੁੱਤ ਨੂੰ ਤੁਹਾਡੇ ਕੋਲੋਂ ਪਿਆਰ ਦਿਵਾਉਣਾ ਹਾਂ ਵੇਖੋ ਇੱਥੋਂ ਤੱਕ ਜੇ ਆਪਾਂ ਉਹ ਕਹਾਣੀਆਂ ਨੇ ਹੁਣ ਮੇਰੇ ਮੈਨੂੰ ਮੇ ਕੋ ਗੱਲ ਨਹੀਂ ਹੋਣੀ ਲੋਕੰਡੇ ਖੜੇ ਹੋ ਜਾਂਦੇ ਉਹ ਜਜ਼ਬਾਤ ਤੇ ਕੰਟਰੋਲ ਨਹੀਂ ਹੁੰਦਾ ਵੀ ਉਹ ਕੀ ਕੈਫੀਅਤ ਉਸ ਮਾਂ ਦੀ ਬੀਬੀ ਦੀ ਹੋਊਗੀ ਜਿਹਦੇ ਸਾਰੇ ਘਰ ਦੇ ਯਾਰ ਤੁਸੀਂ ਮਾਰ ਦਿੱਤੇ ਕੋ ਤੁਹਾਡੇ ਜੀ ਖੁਦਾ ਦਾ ਖੌਫ ਨਹੀਂ ਸੀ ਹੈਗਾ ਤੁਸੀਂ ਕਾਦੇ ਸਿੱਖ ਕਾਦੇ ਮੁਸਲਮਾਨ ਕਾਦੇ ਹਿੰਦੂ ਫਿਰ ਉਹਨੇ ਐਂਡ ਤੱਕ ਮਰਨ ਤੱਕ ਆਪਣੇ ਪੁੱਤ ਨੂੰ ਨਸੀਹਤ ਕਰਦੀ ਰਹੀ ਜੀ ਜਦੋਂ ਤੇਰਾ ਕੋ ਨਿਆਣਾ ਹੋਇਆ ਨਾ ਉਹਨੂੰ ਕਿਸੇ ਸਰਦਾਰ ਕੋ ਪਿਆਰ ਦਵਾਇ ਤੇ ਸਮਝੀ ਤੂੰ ਮੇਰੇ ਪਿਓ ਕੋ ਪਿਆਰ ਦਵਾਇਆ ਮੇਰੇ ਭਰਾ ਕੋ ਪਿਆਰ ਦਵਾਇਆ ਇਹ ਇਹ ਚੀਜ਼ਾਂ ਹੀ ਜਿਹੜੀਆਂ ਨੇ ਨਾ ਹੌਲੀ ਹੌਲੀ ਮਾਹੌਲ ਬਣਾ ਰਹੀਆਂ ਨੇ ਜਦੋਂ ਅਸੀਂ ਆਵਾਮ ਨੇ ਜਫੀਆਂ ਪਾ ਲੀਆਂ ਨਾ ਤੇ ਇਹ ਹੁਕਮਰਾਨਾਂ ਨੂੰ ਮਜਬੂਰ ਹੋਣਾ ਹੀ ਪੈਣਾ ਪਰ ਖੁਸ਼ਕਿਸਮਤੀ ਕਹ ਲੋ ਯਾਰ ਤੁਹਾਡਾ ਤੇ ਹੁਕਮਰਾਨ ਵੀ ਐਡੇ ਵੱਡੇ ਦਿਲ ਵਾਲਾ ਹਾਂਜੀ ਉਹ ਬਹੁਤ ਜਿਹੜੀ ਸਪੋਰਟਸਮੈਨਸ਼ਿਪ ਇਹਨਾਂ ਦੋ ਨਵਜੋਤ ਸਿੰਘ ਸਿੱਧੂ ਤੇ ইমরান ਖਾਨ ਸਾਹਿਬ ਨੇ ਵਿਖਾੜੀ ਆ ਨਾ ਉਹ ਯਾਰ ਸਾਡੇ ਸਾਰੇ ਸਿਆਸਤਦਾਨ ਇਸ ਤਰ੍ਹਾਂ ਦੇ ਹੋ ਜਾਣ ਉਹ ਜਿਹੜੀ ਆਪਣੀ ਮੁਤਸਫੀ ਜੀ ਸੋਚ ਨੂੰ ਲੈ ਕੇ ਬੈਠੇ ਨੇ ਉਹਨੂੰ ਛੱਡ ਦੇਣ ਤੇ ਭਾਜੀ ਦੁਨੀਆ ਸਵਰਗ ਬਣ ਜੇ ਬਿਲਕੁਲ ਹਾਂਜੀ ਪਰ ਕੁਝ ਲੋਕ ਆ ਉਹਨਾਂ ਦੀਆਂ ਸਿਆਸੀ ਰੋਟੀਆਂ ਪੱਕਦੀਆਂ ਹੀ ਇਸੇ ਗੱਲ ਤੇ ਨੇ ਪਾਕਿਸਤਾਨ ਆਵਾਜੀ ਇੰਡੀਆ ਆਵਾਜੀ ਇਸ ਗੱਲ ਜਾ ਕੇ ਉਹਨਾਂ ਦੀਆਂ ਰੋਟੀਆਂ ਕੱਚੀਆਂ ਰਹਿਣੀਆਂ ਸ਼ੁਰੂ ਹੋ ਗਈਆਂ ਤੇ ਹੌਲੀ ਹੌਲੀ ਬੰਦ ਹੋ ਜਾਣਗੀਆਂ ਬਿਲਕੁਲ ਜੀ ਬਿਲਕੁਲ ਰੱਬ ਸੁਣਾ ਖਿਆਲ ਕਰੇ ਇਹ ਨਫ਼ਰਤਾਂ ਦੇ ਦੂਰੀਆਂ ਦੇ ਇਹ ਕੁੜਤਣਾ ਦਾ ਵੇਲਾ ਜਿਹੜਾ ਟਾਈਮ ਆ ਉਹਨਾਂ ਦੀਆਂ ਰੋਟੀਆਂ ਦੇਣੀਆਂ ਆਪਾਂ ਕੱਚੀਆਂ ਨਹੀਂ ਰੱਖਣੀਆਂ ਹੁਣ ਕਣ ਨਹੀਂ ਦੇਣੀਆਂ ਕਣ ਨਹੀਂ ਦੇਣੀਆਂ ਬਿਲਕੁਲ ਠੀਕ ਔਰ ਕਿੰਨਾ ਅੱਛਾ ਲੱਗਦਾ ਜਦੋਂ ਕੋਈ ਤੁਹਾਡੇ ਵਰਗਾ ਮੁਸਲਮਾਨ ਭਰਾ ਸਾਡੇ ਨਾਲ ਫੋਨ ਤੇ ਗੱਲ ਕਰਦਾ ਤੇ ਅੱਗੋਂ ਕਹਿੰਦਾ ਬਲਵੰਦਰ ਭਾਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕੀ ਹਾਲ ਜੇ ਤੇ ਮੈਂ ਅੱਗੋਂ ਕਹਿ ਦਿੰਦਾ ਅਲਹਮਦੁਲਿਲਾ ਓਏ ਹੋਏ ਉਹ ਜਿਤਨਾ ਮੈਨੂੰ ਫਤਿਹ ਸੁਣ ਕੇ ਖੁਸ਼ੀ ਹੁੰਦੀ ਆ ਤੇ ਜਦੋਂ ਮੈਂ ਅਲਹਮਦੁਲਿਲਾ ਕਹਿੰਨਾ ਤੇ ਉਹ ਉਹ ਕਮਾਲ ਕਰਤਾ ਯੋ ਬਲਵੰਦਰ ਸਿਆ ਮਤਲਬ ਕਿੱਡੀ ਅੱਛੀ ਗੱਲ ਆ ਹਾਂ ਨਾ ਨਹੀਂ ਲਾਂਗਾ ਤੇ ਖੁੱਲ ਗਿਆ ਹੁਣ ਬਾਕੀ ਵੀ ਹੁਣ ਖੋਲਦੇ ਆ ਬਬੂਆ ਨਾ ਬਿਲਕੁਲ ਤੁਸੀਂ ਵਾਹਿਗੁਰੂ ਬੋਲਦੇ ਹੋ ਮੈਂ ਅੱਲਾਹੁ ਦਾ ਬੋਲਦਾ ਬਿਲਕੁਲ देखो एक एक कलाकार फनकार यार कई छोटी सो, सोच ਦੇ ਲੋਕ ਕੋਈ ਇਨਸੀਡੈਂਟ ਹੋ ਗਈ ਤੇ ਪਾਕਿਸਤਾਨ ਦੇ ਕਲਾਕਾਰਾਂ ਤੇ ਪਾਬੰਦੀ ਲਾ ਦੋ ਪਾਕਿਸਤਾਨ ਤੇ ਪਾਕਿਸਤਾਨ ਵਾਲਿਆਂ ਦੀ ਇੰਡੀਆ ਦੀਆਂ ਫਿਲਮਾਂ ਬੈਨ ਕਰ ਦਿਓ ਯਾਰ ਕਲਾਕਾਰ ਦਾ ਕੋਈ ਧਰਮ ਨਹੀਂ ਹੁੰਦਾ ਓਏ ਉਹ ਇਹ ਸਭ ਦੇ ਸਾਂਝੇ ਹੁੰਦੇ ਨੇ ਇਹ ਆਰਟ ਜਿਹੜਾ ਵਾ ਇਹਦੇ ਵਿੱਚ ਸਪੋਰਟਸ ਤੇ ਆਰਟਸ ਇਹ ਜਿਹੜੀਆਂ ਦੋ ਚੀਜ਼ਾਂ ਨੇ ਇਹਨਾਂ ਦੇ ਵਿੱਚ ਬੜੀ ਪਾਵਰ ਹੈ ਇੱਕ ਦੂਸਰੇ ਨੂੰ ਮਿਲਵਾਉਣ ਦੀ ਨਫ਼ਰਤਾਂ ਖਤਮ ਕਰਨ ਦੀ ਤੇ ਇਹ ਕੋਸ਼ਿਸ਼ ਕਰਦੇ ਰਹੀਏ ਤੁਸੀਂ ਸਾਡੇ ਵੱਲੋਂ ਇਹ ਦੁਆ ਜੀ ਢਿਲੋਂ ਸਾਹਿਬ ਕਿ ਤੁਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਰਹੋ ਉਹਨਾਂ ਦੇ ਤਾਸੁਰਾ ਸਾਡੇ ਤੱਕ ਪਹੁੰਚਾਉਂਦੇ ਰਹੋ ਤੇ ਅਸੀਂ ਉਹ ਕਾਊਂਟਰ ਸਟੋਰੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ ਜੀ ਬਹੁਤ ਸ਼ੁਕਰੀਆ ਜੀ ਔਰ ਬਹੁਤ ਮਿਹਰਬਾਨੀ ਇਹਨਾਂ ਜੀ ਨਾਸਰ ਢਿਲੋਂ ਸਾਹਿਬ ਜਿਹੜੇ ਕਿ ਪਾਕਿਸਤਾਨ ਦੇ ਮੈਂ ਕਹਿ ਦਵਾਂ ਕਿ ਸੁਪਰਸਟਾਰ ਨੇ ਪੰਜਾਬੀ ਲਹਿਰ ਦੀ ਇੱਕ ਅਹਿਮ ਥੰਮ ਨੇ लवली ਸਿੰਘ ਤੇ ਨਾਸਰ ਟਲੋਂ ਸਾਹਿਬ ਔਰ ਸਾਡੇ ਬੜੇ ਅਜ਼ੀਜ਼ ਨੇ ਸਾਡੀ ਇੱਕ ਖਾਸ਼ ਅਜੀ ਅਸੀਂ ਕੋਸ਼ਿਸ਼ ਕਰਦੇ ਹਾਂ ਸਪਾਂਸਰਸ਼ਿਪ ਕਾ ਲਈਏ ਔਰ ਤੁਸੀਂ ਵੇਖਿਓ ਕਿਤਰਾ ਤੁਹਾਨੂੰ ਚੁੱਕਦੇ ਨੇ ਵਾਗੇ ਤੋਂ ਹੀ ਵੀ ਇੰਨੀ ਫੈਨ ਫਾਲੋਇੰਗ ਹੈ ਤੁਹਾਡੀ ਮੇਰੀ ਖਾਸ਼ ਮੇਰੀ ਆਪਣੀ ਬੜੀ ਜੀ ਮੈਂ ਆਪਣੇ ਅੱਬੇ ਅੱਬੇ ਹੁਣਾਂ ਦੀ ਦਾਦਾ ਜਣਾਂ ਦੀ ਰਾਈ ਮੈਂ ਆਪਣੇ ਪਿੰਡ ਵੜੀ ਵੜੀ ਫੇਰ ਆ ਠੀਕ ਹੈ ਜੀ ਵਾਹ ਠੀਕ ਹੈ ਖਾਬ ਚ ਜੀ ਜੀ ਤੇ ਉਹਨਾਂ ਦੀ ਜਿਹੜੀ ਉਹਨਾਂ ਦੀ ਖਾਹਿਸ਼ ਅਧੂਰੀ ਰਹਿ ਗਈ ਹੈ ਨਾ ਉਹ ਆਪਣੇ ਜਾ ਨਹੀਂ ਸਕੇ ਠੀਕ ਮੇਰੀ ਖਾਹਿਸ਼ ਹੈ ਤੇ ਜ਼ਰੂਰ ਅਬ ਚਾਹ ਇੱਕ ਦਿਨ ਉਹ ਪੂਰੀ ਹੋਏਗੀ ਤੇ ਬਹੁਤ ਬਹੁਤ ਜੀ ਸਾਡੀ ਇਹ ਕੋਸ਼ਿਸ਼ ਰਹੇਗੀ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਬਹੁਤ ਹੀ ਮਸ਼ਹੂਰ ਪਿੰਡ ਪੰਜਵਾੜ ਦਾ ਰਹਿਣ ਵਾਲਾ ਹੈ ਸਾਡਾ ਨਾਸਰ ਢਿੱਲੋਂ ਔਰ ਉਸ ਤਰਤੀ ਇੱਥੇ ਯੋਦੇ ਵਸਦੇ ਨੇ ਔਰ ਜਰੂਰ ਇਹਨਾਂ ਨੂੰ ਕਦੀ ਉਸ ਪਿੰਡ ਦੇ ਦਰਸ਼ਨ ਕਰਵਾਵਾਂਗੇ ਜਦੋਂ ਕਦੀ ਇਹਨਾਂ ਨੂੰ ਵੀਜ਼ਾ ਮਿਲਿਆ ਔਰ ਇਹ ਵਾਅਦਾ ਤੁਹਾਡੇ ਨਾਲ ਜਿੰਨਾ ਚਿਰ ਤੁਸੀਂ ਇੰਡੀਆ ਰਹੋਗੇ ਸਾਡਾ ਕੈਮਰਾ ਤੁਹਾਡੇ ਨਾਲ ਹੀ ਰਹੇਗਾ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਜੀ ਬਹੁਤ ਮਿਹਰਬਾਨੀ ਇਸ ਤਰ੍ਹਾਂ ਦੀਆਂ ਮੌਜੂਦ ਹਸਤੀਆਂ ਨਾਲ ਮੁਲਾਕਾਤਾਂ ਦਾ سلسلہ ਬਾਦਸੂਰ ਜਾਰੀ ਰਹੇਗਾ ਹੁਣ ਤੁਹਾਡੇ ਕੋ ਇਜਾਜ਼ਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ